ਜਲਦੀ ਇਹਦਾ ਗਫਤਾਰ ਹੋਵੇ ਜੀ ਕੋਈ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਜੀ ਐਂ ਜੀ ਮੈਂ 5% ਤੇ ਵਿਆਜ ਤੇ ਪੈਸੇ ਫੜੇ ਹੋਏ ਸੀ ਜੀ ਉਹਦਾ ਹੁਣ ਵੀ ਵਿਆਜ ਦੇ ਰਹੇ ਆ ਜੀ ਕੁਝ ਲੋਨ ਚੱਕ ਕੇ ਦਿੱਤੇ ਹੋਣੇ ਜੀ ਹਾਂਜੀ ਤੇ ਉਦੋਂ ਵਾਪਸ ਕਿਵੇਂ ਆਏ ਫਿਰ ਵਾਪਸ ਤੇ ਜੀ ਮੈਂ ਪੰਜਾਬ ਹੈਲਪ ਕੇਅਰਾਂ ਦੀ ਮੈਂ ਆਏ ਆ ਜੀ ਉਹਨਾਂ ਨੇ ਘੜਬਾਏ ਵੀ ਰੋਣਾ ਜੀ ਮੇਰੇ ਘਰ ਵਾਲੇ ਦਾ ਨਾਮ ਜੀ ਚੰਕੀਲਾ ਸਿੰਘ ਤੇ ਅਸੀਂ 17 ਮਾਰਚ ਨੂੰ ਇਹਨਾਂ ਨੂੰ ਦਵਾਈ ਭੇਜਿਆ ਸੀਗਾ ਉਹਨਾਂ ਨੂੰ ਅਸੀਂ 8000 ਰੁਪਏ ਦਿੱਤਾ ਸੀ ਜੀ ਦਲਪ੍ਰੀਤ ਸਿੰਘ ਨੂੰ ਹੀ ਉਹ ਕਹਿੰਦੇ ਸੀ ਵਰਕ ਪਰਮਿਟ ਲਾ ਕੇ ਦਵਾਗੇ ਤੁਹਾਨੂੰ ਤੇ ਉਹਨਾਂ ਨੇ ਸਾਨੂੰ ਜਸਟ ਟੂਰਿਸਟ ਵੀਜ਼ਾ ਤੀ ਭੇਜਿਆ ਵਾ ਤੇ ਉਹਨਾਂ ਨੇ ਸਭ ਤੋਂ ਪੈਸਾ ਦੀ ਮੰਗ ਵੀ ਕੀਤੀ ਤੇ ਸਾਨੂੰ ਬਹੁਤ ਫੋਨ ਵੀ ਕੀਤੇ ਤੰਗ ਪਰੇਸ਼ਾਨ ਵੀ ਕੀਤੇ ਤੇ ਬਹੁਤ ਜ਼ਿਆਦਾ ਲੋਨ ਵੀ ਲਏ ਹੋਏ ਨੇਗੇ ਤੇ ਉਹਨਾਂ ਦੀ ਅਸੀਂ ਕਿਸ਼ਤਾਂ ਵੀ ਭਰਦੇ ਆਗੇ ਤੇ ਅਸੀਂ ਘਰ ਦੇ ਸਾਡੇ ਕਿੰਨੇ ਮਾੜੇ ਹਾਲਾਤ ਨੇ ਕਿ ਵੀ ਕਈ ਵਾਰ ਸਾਡੇ ਕੋਲ ਰੋਟੀ ਪਾਣੀ ਨੂੰ ਵੀ ਨਹੀਂ ਪੈਸਾ ਹੁੰਦਾ ਹੇ ਹੁਣ ਤੁਹਾਡੇ ਕਿਵੇਂ ਕਿ ਤਮਕੀਆਂ ਕਿ ਇਹਨਾਂ ਦੀ ਆ ਰਹੀਆਂ ਤੁਹਾਨੂੰ ਬਣਾਉਂ। ਆਮਕੀ ਸਾਨੂੰ ਕ੍ਰੇਡਾਂ ਤੋਂ ਵੀ ਆ ਰਹੇ ਨੇ ਕਈ ਵਾਰ ਇਹਨਾਂ ਦੇ ਜਿਹੜੇ सोनू ਹਣੀ ਨੇ ਮਤਲਬ ਕਿ ਦਿਲਪ੍ਰੀਤ ਦੇ ਸਾਲਾ ਜੀ ਨੇ ਹ ਤੇ ਮਤਲਬ ਕਿ ਉਹ ਕਿ ਸਾਨੂੰ ਤੰਗ ਪ੍ਰੇਸ਼ਾਨ ਵੀ ਬਹੁਤ ਕਰਦੇ ਨੇ ਤੇ ਮਤਲਬ ਉਹ ਕਹਿੰਦੇ ਨੇ ਵੀ ਤੁਸੀਂ ਆਪਣੀ ਰਿਪੋਰਟ ਵਾਪਸ ਲੈ ਲਓ ਜੇ ਸਾਡੇ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਤਾਂ ਵੀ ਇਹ ਨਾ ਤੁਹਾਨੂੰ ਨੁਕਸਾਨ ਕਰਾਂਗੇ ਜਾਂ ਤੁਹਾਡੇ ਘਰਦਿਆਂ ਨੂੰ ਜੀ। ਮਤਲਬ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਜੀ ਉਹਨਾਂ ਤੋਂ। ਅਸੀਂ ਮਤਲਬ ਕਿ ਪਹਿਲਾਂ ਤਾਂ ਇਹ 9ਵੇਂ ਮਹੀਨੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ ਜਦੋਂ ਮੇਰੇ ਹਸਬੰਦ ਨੇ ਹੋਣਾ ਸੀਗਾ ਜ ਇਹਨੂੰ ਤਾਂ ਪਹਿਲਾਂ ਕਰਵਾਈ ਸੀ ਜਦੋਂ ਸਾਨੂੰ ਫੋਨ ਕਰਨ ਲੱਗੇ ਸੀ ਵੀ 2 ਲੱਖ ਦਵੋ 1.5 ਲੱਖ ਦਵੋ ਵੀ ਤਾਂ ਅਸੀਂ ਥੋੜਾ ਬੰਦਾ ਭੇਜਾਂਗੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਬੰਦਾ ਹੀ ਜਿਵੇਂ ਤੁਸੀਂ ਲੈ ਕੇ ਗਿਆ ਸੀ ਵੀ ਸਹੀ ਸਲਾਮ ਸਾਡੇ ਬੰਦਾ ਘਰ ਭੇਜ ਦੋ ਤੇ ਦਿਲਪ੍ਰੀਤ ਸਿੰਘ ਮੈਨੂੰ ਕਹਿੰਦੇ ਜੀ ਫੋਨ ਤੇ ਅਸੀਂ ਕਿਹੜਾ ਤੁਹਾਡੇ ਬੰਦੇ ਦਾ ਚਾਰ ਪਾਉਣਾ ਹੈ ਤੇਰਾ ਬੰਦਾ ਸਹੀ ਸਲਾਮਤ ਘਰੇ ਆਊਗਾ ਮਨਪ੍ਰੀਤ ਕੌਰ ਨਾ ਜਨਕੀਲਾ ਸਿੰਘ ਦੀ ਵਾਈਫ ਨੇ ਇੱਕ ਦਰਖਾਸਤ ਦਿੱਤੀ ਸੀਗੀ ਮਾਨਯੋਗ ਐਸਐਸਪੀ ਸਾਹਿਬ ਨੂੰ ਉਹਦੀ ਪੜਤਾਲ ਤੋਂ ਬਾਅਦ ਮੁਕੰਮਲਮਾ ਦਾਇਰ ਕੀਤਾ ਗਿਆ ਸੀ ਕਿ ਲੇ ਨੂੰ ਇਹ ਦਿਲਪ੍ਰੀਤ ਨਾਮ ਦੇ ਵਿਅਕਤੀ ਇਥੇ ਏਜੰਟੀ ਦਾ ਕੰਮ ਕਰਦਾ ਸੀ ਸੰਬਰਾਲੇ ਉਹਨੇ ਦਵਾਈ ਭੇਜਣ ਵਾਸਤੇ ਵਰਕ ਪਰਮਿਟ ਤੇ ਪੈਸੇ ਲੈ ਸੀਗੇ ਪਰ ਉਹਨੂੰ ਵਰਕ ਪਰਮਿਟ ਦੀ ਵਿਜਾ ਉਹਨੂੰ ਜਿਹੜਾ ਹੈਗਾ ਟੂਰਿਸਟ ਵੀਜੇ ਤੇ ਭੇਜ ਦਿੱਤਾ ਗਿਆ ਤੇ ਅੱਗੇ ਉਹਨੂੰ ਤਨਖਾਹ ਵਗੈਰਾ ਵੀ ਨਹੀਂ ਦਿੱਤੀ ਗਈ ਫਿਰ کافی ਇਹਨਾਂ ਦੀ ਜਦੋਜਾਹ ਤੋਂ ਬਾਅਦ ਜਗਰਾਉਂ ਦੀ ਇੱਕ ਹੈਲਪਿੰਗ ਹੈਗੀ ਟੀਮ ਉਨੇ ਉਥੋਂ ਜਿਹੜਾ ਹੈਗਾ ਇਹਨੂੰ ਵਾਪਸ ਬੁਲਵਾ ਕੇ ਘਰੇ ਬੁਲਾਇਆ ਇਹ ਹੁਣ ਇੰਡੀਆ ਆਇਆ ਹੋਇਆ ਤੇ ਉਹਦੇ ਸਬੰਧ ਵਿੱਚ ਦਿਲਪ੍ਰੀਤ ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਜਿਹੜਾ ਅਸੀਂ ਪਰਚਾ ਦਰਜ ਹੋਇਆ ਉਹਦੇ ਵਿੱਚ ਆਲਰੇਡੀ ਥ्रेटनिंग ਬਾਰੇ ਲਿਖਿਆ ਗਿਆ ਵੀ ਸਾਨੂੰ ਥ्रेट ਕੀਤਾ ਗਿਆ ਉਹਦੇ ਸਬੰਧ ਦੇ ਵਿੱਚ ਉਹਦੇ ਵਿੱਚ ਦਰਜ ਕੀਤਾ ਗਿਆ ਹੈਗਾ ਉਹ ਆਲਰੇਡੀ ਪਰਚਾ ਦਰਜ ਹੈ ਜਿਹੜਾ ਪਰਚਾ ਹੈਗਾ ਉਹ ਅੰਡਰ ਅੰਡਰ ਸੈਕਸ਼ਨ 406 420 504 506 ਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਦਿਲਪ੍ਰੀਤ ਦੇ ਖਿਲਾਫ ਮਕਦਮਾ ਲੱਗੇ 10 ਲੱਖ ਮੇਰਾ ਲੱਗੇ 20 ਲੱਖ ਹੂੰ ਮੈਂ ਤੁਸੀਂ ਧਮਕੀ ਸਮਝ ਲਓ ਮੈਨੂੰ ਜੋ ਮਰਜੀ ਸਮਝ ਲਓ ਤੁਸੀਂ ਹਰਾਸਮੈਂਟ ਕਰਦੇ ਉਹਨਾਂ ਨੂੰ ਹੋਰ ਤੁਹਾਨੂੰ ਮੈਂ ਬਸੂਗਾ ਵੀ ਹਰਾਸਮੈਂਟ ਕੀ ਹੁੰਦੀ ਹੈ ਅਸੀਂ ਅਸੀਂ ਹੋਰ ਕੇਸ ਕਰਾਂਗੇ ਉਹ ਕੇਸ ਹੀ ਤੋੜਾਂਗੇ ਅਸੀਂ ਹੁਣ ਥਾਲਿਆ ਥੂਨੇ ਵਾਲਾ ਕੰਮ ਖਤਮ ਕਰਦਾ ਹਾਂ ਹੁਣ ਅਸੀਂ ਕੇਸ ਵਾਲੀ ਸਾਈਡ ਤੇ ਆ ਜਾਣਾ ਮੇਰਾ ਨਾਮ ਜੀ ਚਮਕੀਲਾ ਸਿੰਘ ਆ ਮੈਂ ਪਿੰਡ ਸਲੌਦੀ ਦਾ ਰਹਿਣ ਵਾਲਾ ਆ ਮੈਂ 17 ਮਾਰਚ 2023 ਨੂੰ ਡਿਵਾਈ ਗਿਆ ਸੀ ਜੀ ਜੋ ਕਿ ਦਿਲਪ੍ਰੀਤ ਸਿੰਘ ਸਮਰਾਲੇ ਤੋਂ ਜੀ ਉਹਨਾਂ ਨੇ ਭੇਜਿਆ ਸੀ ਮੇਰੇ ਨਾਲ ਜੀ 2 ਸਾਲ ਦੇ ਵਿੱਚ ਦੀ ਗੱਲ ਕਰਕੇ ਮੈਨੂੰ ਟੂਰਿਸਟ ਵੀਜ਼ਾ ਦਿੱਤਾ ਜੀ ਉੱਥੇ ਜੀ ਮੇਰੇ ਨਾਲ ਨੇ ਜੱਜ ਕੁੱਟਮਾਰ ਕੀਤੀ ਜੀ ਕੁੱਟਮਾਰ ਕਰਕੇ ਜਿਵੇਂ 15 ਦਿਨ ਵਿੱਚ ਮੈਨੂੰ ਬਾਥਰੂਮ ਵਿੱਚ ਬੰਦ ਕੀਤਾ ਜੀ ਉਹਨਾਂ ਨੇ ਫੇਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ ਉਹਦੇ ਬਾਅਦ ਚੋਂ ਜੀ ਮੈਨੂੰ ਪੰਜਾਬ ਹੈਲਪ ਕਾਰ ਨੇ ਕਢਵਾਇਆ ਜੀ ਉਥੋਂ ਕੀ ਤਸ਼ੱਦਦ ਹੋਇਨੇ ਰੋਲੇ ਸਰਦਾਰ ਕੀ ਕੀਤਾ ਗਿਆ ਤੁਹਾਡੇ ਤੇ ਨਸਾਤਰੀ ਮੇਰੀ ਬਾਹ ਜੀ ਪੈਪਾ ਪਈਆਂ ਸੀ ਜਿਨ੍ਹਾਂ ਨੇ ਆ ਕਟਮਾਰ ਕੀਤੀ ਜੇ ਤੇ ਤੇ ਦਿਲਪਰੀ ਦੇ ਭਰਾ ਜੀ ਜੋ ਕੀ ਕਾਲਾ ਜੀ ਉਹਨੇ ਜੀ ਤੇ ਉਹਨੇ ਜਾਇਜ਼ ਕਟਮਾਰ ਕਰਦੀ ਫੇ ਪੈਸੇ ਦੀ ਡਿਮਾਂਡ ਕਰਦੇ ਹੁੰਦੇ ਸੀ ਮੇਤੂ ਜੀ ਕਰੋ ਹੁਣ ਤੱਕ ਜਿਹੜਾ ਤੁਹਾਡਾ ਕਿੰਨਾ ਖਰਚਾ ਹੋ ਚੁੱਕਿਆ ਬਾਈ ਇਸ ਤੇ ਹੁਣ ਤੱਕ ਕਰੀ ਜੀ ਮੇਨੂੰ ਨਾਲ 6 ਮਹੀਨੇ ਤਨਖਾਹ ਮਿਲੀ ਆ ਨਾਲ ਜੀ ਉਹ ਮੇਰਾ 80000 ਰੁਪਿਆ ਹੋਆ ਜੀ ਇੱਕ ਮੇਰਾ ਮੋਟਰਸਾਈਕਲ ਲਈ 28000 ਰੁਪਿਆ ਜੀ ਮੈਂ ਇਹਨੂੰ ਗੂਗਲ ਪੇ ਕੀਤਾ ਜੀ ਇਹਨੂੰ ਮੋਟਰਸਾਈਕਲ ਡੋਡਾ ਕਦੋਂ ਲਿਆ ਸੀ ਉਹਨਾਂ ਨੇ ਮੋਟਰਸਾਈਕਲ ਜੀ ਮੈਂ ਜਾਣ ਤੋਂ ਪਹਿਲਾਂ ਖੜਾ ਕੇ ਗਿਆ ਸੀ ਉਹਦੇ ਕੋਲੇ ਜੀ ਟਿਕਟ ਨੂੰ ਪੈਸੇ ਘਟਦੇ ਸੀ ਫੇਰ ਕੋ। ਪਗਾਂ ਵੀ ਟਿਕਟ ਨੂੰ ਪੈਸੇ ਘਟਦ ਨੇ ਵੀ ਦੂਜੇ। ਜੇ ਤੋਂ ਬਾਅਦ ਤੁਸੀਂ ਹਲਾ ਅਧਿਕਾਰੀ ਨੂੰ ਮਿਲਿਓ ਪੁਲਿਸ ਅਧਿਕਾਰੀਆਂ ਨੂੰ। ਪੁਲਿਸ ਅਧਿਕਾਰੀਆਂ ਨੇ ਮਾਈ ਉਹ ਕਾਰਵਾਈ ਰਿਪੋਰਟ ਕੀਤੀ ਸੀ ਜੀ ਉਹ ਹਾਂਜੀ ਇਹਨਾਂ ਦਾ ਕੋਈ ਚਾਚਾ ਪਾਣੀ ਕੌਣ ਆ ਜੀ ਉਹ ਮੈਨੂੰ ਕੈਨੇਡਾ ਤੋਂ ਫੋਨ ਕਰਕੇ ਕਹਿ ਰਿਹਾ ਵੀ ਹੁਣ ਤੋਂ ਬਾਅਦ ਜਾ ਯਾਨੀ ਅਗਲੀ ਜਿਹੜੀ ਰਿਪੋਰਟ ਦਿੱਤੀ ਹੈ ਵਾਪਸ ਲੈ ਲੈ ਨਹੀਂ ਤੇ ਤੈਨੂੰ ਜਾਨੂ ਮਾਰ ਦਾਂਗੇ। ਉਹਦੀ ਵੀ ਰਿਕਾਰਡਿੰਗ ਵਗੈਰਾ ਹੈਗੀ ਹਾਂਜੀ ਰਿਕਾਰਡਿੰਗ ਹੈਗੀ ਜੀ ਮੇਰੇ ਕੋਲ ਕਿਸੇ ਪੁਲਿਸ ਅਧਿਕਾਰੀ ਹਾਂਜੀ ਮੈਨੂੰ ਅੱਜ ਪਤਾ ਲੱਗਿਆ ਅੱਛੀ ਗੱਲ ਮੈਨੂੰ ਰਹਿਣਾ ਸੀ ਮੈਂ ਤੁਹਾਨੂੰ ਵਾਰਨਿੰਗ ਦੇਣੀ ਆ ਕਿ ਤੁਸੀਂ ਜਿੰਨਾ ਜੋ ਲੋਣਾ ਮੇਰਾ ਲੱਗੇ 10 ਲੱਖ ਮੇਰਾ ਲੱਗੇ 20 ਲੱਖ ਹੂੰ ਮੈਂ ਭੂਤ ਨਹੀਂ ਘਮਾਣੀ ਸਾਰਾ ਇਹ ਤੁਹਾਨੂੰ ਦੱਸਦਾ ਮੈਂ ਸਾਇਕ ਨਹੀਂ ਦੇਣਾ ਪਰ ਮੈਨੂੰ ਸਾਰੀ ਸਟੋਰੀ ਪਤਾ ਲੱਗ ਗਈ ਆ ਮੈਂ ਤੁਹਾਨੂੰ ਦੱਸ ਦੇਣਾ ਡੀਆਈਜੀ ਅਸ਼ੀਸ਼ ਚੋਧਰੀ ਮੇਰਾ ਫਰੈਂਡ ਆ ਐਡਮਿਨਿਸਟਰेटर ਫੋਰ ਫਲੋਰ ਤੇ ਡੈਟ ਆਇਆ ਹੁਣ ਮੈਂ ਹਲੇ ਟੱਕਰ ਨੂੰ ਫੋਨ ਨਹੀਂ ਕਰਿਆ ਮੈਂ ਤੁਹਾਨੂੰ ਦੱਸ ਜੀ ਬਹੁਤ ਲੱਗੀ ਸਾਰੀ ਸਟੋਰੀ ਨਹੀਂ ਇਹ ਕੀ ਤੁਸੀਂ ਤਾਂ ਮੇਰੀ ਕੀ ਲੱਗੇ ਮੇਰਾ 30 ਲੱਗੇ ਮੇਰਾ 50 ਲੱਗੇ ਮੈਂ ਤੁਹਾਨੂੰ ਦੱਸਦਾ ਤੁਸੀਂ ਅੱਜ ਜਿਹੜੀ ਉਹਨੂੰ ਇੱਕ ਤੁਸੀਂ ਇੱਕ ਕਮੈਂਟ ਕਰਿਆ ਉਹਨੂੰ ਅੱਜ ਵੀ ਮੇਰੀ ਬਾਹਾਂ ਟੁੱਟੀ ਹੈ ਮੇਰੀ ਬਾਹਾਂ ਠੀਕ ਨਾ ਦੱਸ ਲੱਗੇ 20 ਲੱਗੇ ਤੋਂ ਤੁਸੀਂ ਠੀਕ ਹੋਣੀ ਆ ਮੈਂ ਹੁਣ ਤੁਹਾਨੂੰ ਇਹ ਕਹਿ ਰਿਹਾ ਮੇਰਾ 20 ਲੱਖ ਵੀ ਲੱਗਿਆ ਮੇਰਾ 50 ਲੱਖ ਵੀ ਲੱਗਿਆ ਮੇਰਾ 1 ਕਰੋੜ ਵੀ ਲੱਗਿਆ ਨਾ ਮੈਂ ਝੂਠ ਨਹੀਂ ਕਹ ਰਿਹਾ ਸਾਰਿਆਂ ਨੂੰ ਨਹੀਂ ਹੁਣ ਤੁਸੀਂ ਧਮਕੀ ਦੇ ਰਹੇ ਹੋ ਕੀ ਸਮਝਾ ਬੈਠਾ ਚਲੋ ਠੀਕ ਹੈ ਮੈਂ ਤੁਹਾਨੂੰ ਤੁਸੀਂ ਧਮਕੀ ਸਮਝ ਲਓ ਮੈਨੂੰ ਜੋ ਮਰਜ਼ੀ ਸਮਝ ਲਓ ਤੁਸੀਂ ਹਰਾਸਮੈਂਟ ਕਰਦੇ ਹੋ ਨਾਲ ਨੂੰ ਹੋਰ ਤੁਹਾਨੂੰ ਮੈਂ ਦੱਸੂਗਾ ਵੀ ਹਰਾਸਮੈਂਟ ਕੀ ਹੁੰਦੀ ਹੈ ਚਲੋ ਠੀਕ ਹੈ ਜੀ ਮੈਂ ਹੁਣ ਆਹੀ ਗੱਲ ਰੱਖਿਓ ਜੀ ਠੀਕ ਹੈ ਮੇਰੇ ਨਾਲ ਕੋਈ ਗੱਲ ਨਹੀਂ ਚਲੋ ਠੀਕ ਹੈ ਮੈਂ ਅੱਜ ਹੀ ਡੀਆਈਜੀ ਸਾਹਿਬ ਨੂੰ ਫੋਨ ਕਰ ਦਵਾਂਗਾ ਯਾਰ ਆਸ਼ੀਸ਼ ਚੋਧਰੀ ਸਾਹਿਬ ਨੂੰ ਜੀ ਉਹ ਸੁਣਤੀ ਦੇ ਹੋਰ ਮੈਂ ਹੋਰ ਤੁਹਾਨੂੰ ਦੱਸੂਗਾ ਵੀ ਤੁਸੀਂ ਹਰਾਸਮੈਂਟ ਕਿਸਨ ਕਿਵੇਂ ਕਰੀਦਾ ਮੈਂ ਠੀਕ ਹੈ ਫਿਰ ਮੇਨਾਂ ਬੈਠਾ ਕੇ ਲੋਨਰ ਪੱਲੇ ਬੰਦ ਲਿਓ ਹੋਰ ਤੁਸੀਂ ਤੁਸੀਂ ਹੁਣ ਮੈਂ ਕੇਸ ਵੀ ਕੇਸ ਵੀ ਅਸੀਂ ਹੋਰ ਕੇਸ ਕਰਾਂਗੇ ਉਹ ਕੇਸ ਵੀ ਤੋੜਾਂਗੇ ਆਪਾਂ ਹੁਣ ਥਾਣੇ ਵਾਲਾ ਕੰਮ ਖਤਮ ਕਰਦਾ ਹਾਂ ਹੁਣ ਅਸੀਂ ਕੇਸ ਵਾਲੀ ਸਾਈਡ ਤੇ ਆ ਜਾਣਾ ਤੁਹਾਨੂੰ ਪਤਾ ਲੱਗੂਗਾ ਵੀ ਕੇਸ ਕੀ ਹੁੰਦਾ ਆ ਕਚੈਰੀ ਆ ਕੀ ਹੁੰਦੀ ਆ ਲੈ ਹੁਣ ਤੁਸੀਂ ਸਾਰੀ ਚੀਜ਼ਾ ਘਮਾਵਾਂਗੇ ਅਸੀਂ ਸੋ ਠੀਕ ਆ ਫਿਰ ਬਹੁ ਬਈਆਂ ਗੱਲਾਂ ਤੁਸੀਂ ਇਹ ਜਿਹੜਾ ਪਲੇ ਕਰ ਰਹੇ ਹੋ ਨਾ ਥਾਣਾ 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 ਖੇਡਦੇ ਹੋ ਤੁਸੀਂ ਕੇਸ ਕਰ ਰਹੇ ਹੋ ਅਸੀਂ ਆ ਕਰਾਂਗੇ ਥਾਣਾ ਕਰਵਾਾਂਗੇ ਧਮਕਾਣਾ ਕਰਵਾਾਂਗੇ ਤੁਸੀਂ ਉਹ ਜਿਹੜਾ ਸਾਡੇ ਨਾਲ ਖੇਡਾ ਹੀ ਖੇਡਣ ਲੱਗੇ ਹੋਏ ਹੋ ਉਹ ਸਾਰੀਆਂ ਖੇਡਾਂ ਉਹ ਸੁੱਕੜਾ ਮੰਗ ਮੰਗੀ ਮੰਗ ਚਾਹੁੰਦੇ ਵੀ ਸਾਨੂੰ ਵੀ ਅਨਸਾਬ ਦਵਾਇਆ ਵੀ ਜਲਦੀ